ਸਾਵਣ ਚੜਿਆ ਤੀਆਂ ਆਈਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ, ਇਕੱਠੀਆਂ ਹੋਣ ਨਣਦਾਂ ਭਰਜਾਈਆਂ, ਇੱਕ ਦੂਜੇ ਨੂੰ ਕਹਿੰਦੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਇਹੀ ਕਲਚਰ ਹੈ ਪੰਜਾਬ ਦਾ, ਜਿੱਥੇ ਕਿ ਲੋਕ ਇਕੱਠੇ ਹੋ ਕੇ ਤੇ ਕੁੜੀਆਂ ਇਕੱਠੀਆਂ ਹੋ ਕੇ, ਸਹੇਲੀਆਂ, ਨਣਦਾਂ, ਭਰਜਾਈਆਂ, ਸੱਸਾਂ ਇਕੱਠੀਆਂ ਹੋ ਕੇ ਤੀਆਂ ਮਨਾਉਂਦੀਆਂ ਨੇ।
ਕਿਹੜਾ ਕਲੱਬ ਸੀ?
ਸਾਵਣ ਦਾ ਮਹੀਨਾ ਹੈ, ਉਹ ਸਾਰੀ ਨੂੰ ਹਰਿਆਲੀ ਤੀਜ ਵੀ ਕਿਹਾ ਜਾਂਦਾ ਹੈ। ਅੱਜ ਅਸੀਂ ਪਹੁੰਚੇ samrala ਸ਼ਹਿਰ ਦੇ ਵਿੱਚ, ਜਿੱਥੇ ਕਿ ਕੁੜੀਆਂ ਵੱਲੋਂ ਇਕੱਠੇ ਹੋ ਕੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਅਨੁਰੀਤ ਕੌਰ।
ਅੱਜ ਤੀਆਂ ਦਾ ਤਿਉਹਾਰ ਮਨਾ ਰਹੇ ਹੋ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਤੀਆਂ ਦੇ ਤਿਉਹਾਰ ਦੀ ਲੱਖ ਲੱਖ ਵਧਾਈ ਦਿੰਦੀ ਹਾਂ ਤੇ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ।
ਇੱਥੇ ਆ ਕੇ ਕੀ ਕੀ ਪਰਫਾਰਮੈਂਸ ਕੀਤੀ ਗਈ ਹੈ ਔਰ ਕਿੱਦਾਂ ਦਾ ਤੁਹਾਨੂੰ ਲ- ਉਹ ਲੱਗ ਰਿਹਾ?
ਇੱਥੇ ਆ ਕੇ ਡਾਂਸ ਦੀਆਂ ਪਰਫਾਰਮੈਂਸਿਸ, ਜਿਵੇਂ ਕਿ ਗੇਮਸ ਵੀ ਖਿਲਾਈਆਂ ਗਈਆਂ ਨੇ, ਬੈਲੂਨਸ ਨਾਲ ਗੇਮਸ ਖਿਲਾਈਆਂ ਗਈਆਂ, ਡਾਂਸਸ ਵਾਲੀਆਂ ਗੇਮਸ ਖਿਲਾਈਆਂ ਗਈਆਂ, ਬਾਕੀ ਸਾਰੀਆਂ ਸਹੂਲਤਾਂ ਸਾਨੂੰ ਦਈਆਂ ਜਾ ਰਹੀਆਂ ਨੇ। ਬਹੁਤ ਵਧੀਆ ਲੱਗ ਰਿਹਾ।
ਜਿਸ ਤਰ੍ਹਾਂ ਕਿ ਇਹਨਾਂ ਨੇ ਕਿਹਾ ਵੀ ਤੁਹਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ ਵਾ। ਇਹ ਤੀਆਂ ਤਿਉਹਾਰ, ਇਹਨੂੰ ਹਰਿਆਲੀ ਤੀਜ ਵੀ ਕਿਹਾ ਜਾਂਦਾ ਹੈ। ਤੁਸੀਂ ਤੀਆਂ ਤਿਉਹਾਰ ਮਨਾ ਰਹੇ ਹੋ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ? ਪਹਿਲਾਂ ਵੀ ਤੁਸੀਂ ਕਦੇ ਤੀਆਂ ਦੇ ਤਿਉਹਾਰ ਵਿੱਚ ਇੰਜੋਏ ਕੀਤਾ? ਅੱਗੇ ਤੋਂ ਵੀ ਤੁਸੀਂ ਇਹ ਜਿਹੜੇ ਤੀਆਂ ਨੇ, ਇਹਦੇ ਵਿੱਚ ਸ਼ਾਮਲ ਹੋਣਾ ਚਾਹੋਗੇ? ਤੀਆਂ ਦਾ ਤਿਉਹਾਰ ਸ਼ਾਨ ਮੁਟਿਆਰਾਂ ਦੀ ਕਲੱਬ ਵੱਲੋਂ ਜੋ ਮਨਾਇਆ ਜਾ ਰਿਹਾ ਹੈ, ਇਹਨਾਂ ਦੇ ਆਰਗੇਨਾਈਜ਼ ਕਰ ਰਹੇ ਨੇ ਅਮਨ ਕੌਸ਼ਲ ਜੀ।
ਨਾਲ ਬਿਲਕੁਲ।
ਇਹਨਾਂ ਨਾਲ ਗੱਲਬਾਤ ਕਰਦੇ ਆ। ਨਮਸਕਾਰ ਅਮਨ ਜੀ।
ਹਾਂਜੀ, ਨਮਸਕਾਰ ਜੀ।
ਅੱਜ ਤੀਆਂ ਦਾ ਤਿਉਹਾਰ ਤੁਸੀਂ ਆਰਗੇਨਾਈਜ਼ ਕਰ ਰਹੇ ਹੋ, ਕਿੱਦਾਂ ਦਾ ਲੱਗ ਰਿਹਾ ਜੀ ਤੁਹਾਨੂੰ?
ਹਾਂਜੀ, ਸਾਨੂੰ ਬਹੁਤ ਅੱਛਾ ਲੱਗ ਰਿਹਾ ਹੈ। ਬਹੁਤ ਸੋਹਣੀਆਂ ਮੁਟਿਆਰਾਂ ਬਣ ਕੇ ਆਈਆਂ ਨੇ ਜੀ।
ਇਹ ਤੁਸੀਂ ਫਸਟ ਟਾਈਮ ਕਰ ਰਹੇ ਹੋ ਜਾਂ ਪਹਿਲਾਂ ਵੀ ਤੁਸੀਂ ਆਰਗੇਨਾਈਜ਼ ਕੀਤਾ ਸੀ?
ਹਾਂਜੀ, ਅਸੀਂ ਪਹਿਲਾਂ ਵੀ ਆਰਗੇਨਾਈਜ਼ ਕੀਤਾ, ਫੋਰਥ ਟਾਈਮ ਕਰ ਰਹੇ ਹਾਂ ਅਸੀਂ ਇਸ ਵਾਰ।
ਇਹ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ, ਇਹ ਕੀ ਪ੍ਰਥਾ ਹੈ, ਕਿਉਂ ਮਨਾਇਆ ਜਾਂਦਾ ਹੈ?
ਤੀਆਂ ਦਾ ਤਿਉਹਾਰ ਦੀ ਪ੍ਰਥਾ ਇਹ ਹੈ ਕਿ ਇਹਦੇ ਵਿੱਚ ਕੁੜੀਆਂ ਨੂੰ ਸੰਧਾਰਾ ਦਿੱਤਾ ਜਾਂਦਾ ਹੈ, ਸੰਧਾਰੇ ਵਜੋਂ ਵੀ ਮਨਾਇਆ ਜਾਂਦਾ ਹੈ। ਸੱਜਦੀਆਂ ਨੇ, ਉਸ ਦਿਨ ਨੱਚਦੀਆਂ ਨੇ। ਮੇਨ ਖਾਸ ਤੌਰ ਤੇ ਇਹ ਸ਼ਿਵ ਭੋਲੇਨਾਥ ਤੇ ਪਾਰਵਤੀ ਜੀ ਦੇ ਸੰਬੰਧ ਦੇ ਵਿੱਚ ਵੀ ਹੈ ਵੀ ਪਾਰਵਤੀ ਜੀ ਨੇ ਸ਼ਿਵ ਭੋਲੇਨਾਥ ਨੂੰ ਪਾਉਣ ਲਈ ਬਹੁਤ ਤਪੱਸਿਆ ਕੀਤੀ ਸੀ ਕਿ ਮੈਨੂੰ ਸੋਹਣਾ ਵਰ ਮਿਲੇ, ਇਸ ਲਈ ਵੀ ਤੀਜ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਜਿਸ ਤਰ੍ਹਾਂ ਕਿ ਸੰਧਾਰਾ ਵੀ ਲੈ ਕੇ ਆਇਆ ਜਾਂਦਾ ਵਾ, ਭਰਾਵਾਂ ਵੱਲੋਂ, ਪੇਕਿਆਂ ਵੱਲੋਂ ਸੰਧਾਰਾ ਦਿੱਤਾ ਜਾਂਦਾ ਹੈ, ਔਰ ਜੋ ਕੁੜੀਆਂ ਇਕੱਠੀਆਂ ਹੋ ਕੇ ਪੀਂਘਾਂ ਝੂਟਦੀਆਂ ਨੇ, ਉਹ ਤੁਹਾਨੂੰ ਕਿੱਦਾਂ ਦਾ ਇੰਜੋਏ ਕਰਦੇ ਉਹਦੇ ਵਿੱਚ?
ਉਹਦੇ ਵਿੱਚ ਅਸੀਂ ਬਹੁਤ ਇੰਜੋਏ ਕਰਦੇ ਨੇ। ਕੁੜੀਆਂ ਮਹਿੰਦੀ ਲਗਾਉਂਦੀਆਂ ਨੇ ਇੱਕ ਦੂਸਰੇ ਦੇ, ਪਰਾਂਦੇ ਪਾਉਂਦੀਆਂ ਨੇ, ਪੀਂਘਾਂ ਝੂਟਦੀਆਂ ਨੇ, ਚਰਖਾ ਕੱਤਦੀਆਂ ਨੇ। ਖੂਬ ਅੱਛੀਆਂ ਮੁਟਿਆਰਾਂ ਬਣ ਕੇ ਆਪਣਾ ਬਹੁਤ ਇੰਜੋਏ ਕਰਦੀਆਂ ਨੇ।
ਜਿਸ ਤਰ੍ਹਾਂ ਕਿ ਅੱਜ ਕੱਲ ਸੱਭਿਆਚਾਰ ਆਪਣਾ ਅਲੋਪ ਹੁੰਦਾ ਜਾ ਰਿਹਾ, ਵੈਸਟਰਨ ਕਲਚਰ ਆ ਰਿਹਾ ਵਾ, ਉਹਨਾਂ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੇ ਵੀ ਸਭ ਨੂੰ ਇਸ ਵਿੱਚ ਭਾਗ ਲੈਣਾ ਚਾਹੀਦਾ ਹੈ।
ਅ, ਸਾਡੇ ਨਾਲ ਮ- ਮੌਜੂਦ ਨੇ ਅ, ਸ਼ਿਵਾਨੀ ਸ਼ਰਮਾ ਜੀ, ਅ, ਜਿਹੜੇ ਆਰਗੇਨਾਈਜ਼ ਨੇ ਔਰ ਹੈਲਪ ਕਰ ਰਹੇ ਨੇ ਅਮਨ ਕੌਸ਼ਲ ਜੀ ਦੀ, ਅ, ਤੀਆਂ ਦਾ ਤਿਉਹਾਰ ਮਨਾ ਰਹੇ ਨੇ। ਇਹਨਾਂ ਨੂੰ ਜਾਣਨਾ ਚਾਹਾਂਗੇ ਇਹਨਾਂ ਤੋਂ ਵੀ ਜਿਹੜਾ ਕਲਚਰ ਆਪਣਾ ਲੋ- ਅਲੋਪ ਹੁੰਦਾ ਜਾ ਰਿਹਾ ਹੈ, ਉਹਨੂੰ ਸੰਭਾਲਣ ਦੇ ਇਹਨਾਂ ਲਈ ਬੜਾ ਵਧੀਆ ਉਪਰਾਲਾ ਕੀਤਾ ਵਾ, ਅੱਜ ਤੀਆਂ ਦਾ ਤਿਉਹਾਰ ਮਨਾਇਆ। ਅ, ਨਮਸਕਾਰ ਜੀ।
ਨਮਸਕਾਰ ਜੀ।
ਅ, ਤੀਆਂ ਦਾ ਤਿਉਹਾਰ ਮਨਾ ਰਹੇ ਹੋ ਅੱਜ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ, ਅਸੀਂ ਆਪਣੇ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖ ਰਹੇ ਹਾਂ, ਜੋ ਕਿਤੇ ਨਾ ਕਿਤੇ ਖੋ ਚੁੱਕਿਆ ਹੈ। ਅਸੀਂ ਵੈਸਟਰਨ ਕਲਚਰ ਅਪਣਾਈ ਜਾ ਰਹੇ ਹਾਂ, ਆਪਣਾ ਪੰਜਾਬੀ ਕਲਚਰ ਭੁੱਲ ਕੇ। ਸਾਨੂੰ ਆਪਣੇ ਪੰਜਾਬੀ ਕਲਚਰ ਨੂੰ ਖਿਆਲ 'ਚ ਰੱਖਣਾ ਚਾਹੀਦਾ ਹੈ। ਸਾਡਾ ਪਹਿਰਾਵਾ, ਸਾਡਾ ਰਹਿਣ ਸਹਿਣ ਜੋ ਜਿਉਂਦਾ ਰੱਖਦਾ ਛੋਟੇ ਛੋਟੇ ਪ੍ਰੋਗਰਾਮਾਂ ਵਿੱਚ।
ਅੱਜ ਕੱਲ੍ਹ ਦੇਖਣ ਨੂੰ ਆ ਰਿਹਾ ਵੀ ਅਮ, ਬੱਚੇ ਬੱਚੇ ਕੀ, ਸਾਰੇ ਬਜ਼ੁਰਗ ਵੀ ਸਭ ਮੋਬਾਈਲਾਂ ਦੇ ਉੱਪਰ ਬਿਜ਼ੀ ਰਹਿੰਦੇ ਨੇ, ਜਦ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਸੀਗਾ ਪੀਂਘਾਂ ਝੂਟਦੇ ਸੀ, ਹੋਰ ਗੇਮਾਂ ਹੁੰਦੀਆਂ ਸੀਗੀਆਂ। ਉਹ ਅੱਗੇ ਕਿੱਦਾਂ ਆ ਸਕਦਾ ਵਾ?
ਉਹ ਅੱਗੇ ਪੇਰੈਂਟਸ ਸੁਚੇਤ ਕਰ ਸਕਦੇ ਨੇ ਬੱਚੇ ਨੂੰ ਵੀ ਅਸੀਂ ਕਿੱਦਾਂ ਸਾਡਾ ਆਪਣਾ ਵਿਰਾਸਤ ਹੈ, ਜੋ ਸਾਡੀ ਜੋ ਸਾਡਾ ਪੰਜਾਬ ਹੈ, ਅਸੀਂ ਕਿੱਦਾਂ ਸੰਭਾਲ ਰੱਖਿਆ। ਪੀਂਘਾਂ, ਚਰਖੇ, ਇਹ ਸਭ ਕੁਝ ਖੋ ਰਿਹਾ। ਕਈ ਚੀਜ਼ਾਂ ਤਾਂ ਅੱਜ ਦੇ ਸਮੇਂ ਵਿੱਚ ਪਤਾ ਹੀ ਨਹੀਂ ਵੀ ਕਿੱਦਾਂ ਕੰਮ ਲਿਆ ਜਾਂਦਾ ਸੀ ਉਹਨਾਂ ਤੋਂ, ਕਿੱਦਾਂ ਕੀ ਸੀਗਾ, ਉਹਨਾਂ ਦੀ ਵਰਤੋਂ ਕੀ ਸੀਗੀ ਸਾਡੀ ਆਮ ਜ਼ਿੰਦਗੀ ਦੇ ਵਿੱਚ, ਜੋ ਸਿਰਫ ਸਾਨੂੰ ਇੱਥੇ ਆ ਕੇ ਦੇਖਣ ਦਾ ਮੌਕਾ ਮਿਲਦਾ। ਸਾਡਾ ਪਹਿਰਾਵਾ ਵੀ ਸਾਨੂੰ ਇੱਥੇ ਆ ਕੇ ਪਾਉਣ ਦਾ ਮੌਕਾ ਮਿਲਦਾ। ਅਸੀਂ ਵੈਸਟਰਨ ਕਲਚਰ ਦੇ ਨਾਲ ਜੁੜ ਗਏ ਹਾਂ ਵੀ ਜੋ ਸਾਡਾ ਖੁਦ ਦਾ ਕਲਚਰ ਹੈ, ਜਿੱਥੇ ਦੇ ਅਸੀਂ ਜੰਮਪਲ ਹਾਂ, ਅਸੀਂ ਭੁੱਲਦੇ ਜਾ ਰਹੇ ਹਾਂ।
ਅਹ ਤੁਹਾਡੇ ਜਰੀਏ ਇੱਕ ਜਿਹੜੇ ਪੇਰੈਂਟਸ ਨੇ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਚਾਹੋਗੇ?
ਇਹੀ ਸੰਦੇਸ਼ ਕਿ ਖੁਦ ਵੀ ਵੈਸਟਰਨ ਕਲਚਰ ਤੋਂ ਥੋੜਾ ਦੂਰ ਰਹਿ ਕੇ ਆਪਣੇ ਕਲਚਰ ਨਾਲ ਜੁੜੇ ਰਹੋ। ਜੋ ਤੁਸੀਂ ਕਰੋਗੇ, ਬੱਚਾ ਵੀ ਉਹੀ ਸਿੱਖੇਗਾ। ਅਗਰ ਅਸੀਂ ਆਪਣੇ ਕਲਚਰ ਨਾਲ ਜੁੜੇ ਰਵਾਂਗੇ ਤਾਂ ਆਪਣਾ ਬੱਚਾ ਵੀ ਆਪਣੇ ਹੀ ਕਲਚਰ ਨਾਲ ਜੁੜਿਆ ਰਹੇਗਾ।
ਆਪਾਂ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਕਿਹਾ ਹੈ ਵੀ ਬੱਚਾ ਆਪਣਾ ਜਿਹੜਾ ਕਲਚਰ ਹੈ ਉਹ ਭੁੱਲਦਾ ਜਾ ਰਿਹਾ ਹੈ। ਇਹਨਾਂ ਨੂੰ ਕਲਚਰ ਨੂੰ ਬਣਾਉਣ ਲਈ ਆਪਾਂ ਨੂੰ ਜੋ ਵਿਰਾਸਤੀ ਆਪਣੀ ਖੇਡਾਂ ਨੇ ਜਾਂ ਗੇਮਾਂ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲਣਾ ਪਵੇਗਾ। ਕੈਮਰਾਮੈਨ ਸ਼ਿੰਟੂ ਅਤਰੇ ਦੇ ਨਾਲ ਹਨੀਸ਼ ਕੌਸ਼ਲ ਦਾ ਤੇਜ ਨਿਊਜ਼।